ਸਾਡੇ ਬਾਲ ਧੁੱਪ ਚ ਚਿੱਟੇ ਰਹਿਮਾਨ ਸਾਹਿਬ 45 ਸਾਲ ਲੱਗੇ ਸਾਨੂੰ ਇੱਧਰ ਅਸੀਂ ਇੰਨਾ ਵੀ ਨਹੀਂ ਜਾਣਦੇ ਕਿ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਨੂੰ ਦੇਣਾ ਜੇ ਅਸੀਂ ਉਲੂ ਆ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਵੀ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ਼ ਕਿਹੜੀ ਗੱਲ ਤੇ ਕਰਦੇ ਰਹੇ ਤੂੰ ਮੁੱਖ ਮੰਤਰੀ ਹੈ ਉਹ ਇੰਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਕਰਾਂਗੇ ਅਸੀਂ ਵਿਰੋਧ ਐਮਾਜ਼ੋਨ ਦਾ ਵੀ ਕਰਾਂਗੇ ਜਿਹਦੇ ਤੂੰ ਗੀਤ ਗਾਉਣਾ ਹੈ ਬਰਜੂਰ ਖੇਤਰ ਨੂੰ ਹੀ ਬਚਾਵਾਂਗੇ ਸਸਦੂ ਦੇ ਰੋਲੇ 'ਚ ਵੀ ਏਜੰਟਾਂ ਦੇ ਰੋਲੇ 'ਚ ਵੀ ਸੱਸਾਂ ਸਾਡੀਆਂ ਨੂੰਹਾਂ ਸਾਡੀਆਂ ਤੇਰਾ ਕੋਈ ਕਾਨੂੰਨ ਬਣਿਆ ਹੋਇਆ ਕਿ ਕਿਸੇ ਨੂੰ ਤੀਰੂ ਜਦੋਂ ਕਿਸੇ ਨੇ ਛੜਤਾ ਉਹਦੀ ਕੋਈ ਤੇ ਫਰਿਆਦ ਕੋਈ ਸੁਣਨ ਵਾਲਾ ਕੋਈ ਏਦਾਰਾ ਹੈਗਾ ਇੱਥੇ ਜੇ ਕਿਸੇ ਘਰ ਦਾ ਨਮਟਿਆਰਾ ਕਰਨ ਦੀ ਖਾਤਰ ਇਹ ਵਿੱਚ ਦਖਲਦਾਰੀ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ ਭਗਵੰਤ ਮਾਨ ਸਾਹਿਬ ਜਦੋਂ ਲੋਕ ਉੱਠ ਖੜਦੇ ਨੇ ਬਈ ਤੁਸੀਂ ਲੱਗਦੇ ਵੀ ਨਹੀਂ ਤੁਹਾਨੂੰ ਆਪਣੇ ਦੇਸ਼ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਦੀ ਜੇ ਪੁੱਛਣਾ ਹੋਵੇ ਤਾਂ ਬੰਗਲਾਦੇਸ਼ ਵਾਲਾ ਨੂੰ ਪੁੱਛ ਲੈ ਸ੍ਰੀਲੰਕਾ ਵਾਲਾ ਨੂੰ ਪੁੱਛ ਲੈ ਹੋਰ ਕਿੰਨੇ ਮੁਲਕ ਨੇ ਇਹਨਾਂ ਨਾਲ ਟੱਕਰ ਲੈ ਕੇ ਨਹੀਂ ਕੋਈ ਬਚਿਆ ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ ਉਹ ਤੁਰੇ ਫਿਰਦੇ ਨੇ ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ ਉਹ ਏਜੰਟਾ ਕੋਲ ਜਾਣਗੇ ਕਿਹੜੇ ਖੂਚ ਡਿੱਗਣ ਉਹ ਦੱਸਦਾ ਦੇ ਕਿੰਨੇ ਦਾ ਬੇਰੁਜ਼ਗਾਰੀ ਪੱਤਾ ਲਾਇਆ ਹੋਇਆ ਹੈ ਤੇਰਾ ਇਸ ਕਰਕੇ ਮਾਨ ਸਾਹਿਬ ਤੂੰ ਮੂੰਹ ਬੰਦ ਰੱਖਿਆ ਘੱਟ ਵਧੀਆ ਰਹੀ ਨਰਦੀਪ ਦਾ ਬਿਆਨ ਪੜਿਆ ਕਹਿੰਦਾ 2027 ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਪਰੂਗੜ ਭੇਜ ਦਾਂ ਤੂੰ ਡਿਪਰੂਗੜ ਨਾ ਸਾਨੂੰ ਜਰਮਨੀ ਦੀ ਜੇਲ੍ਹ ਚ ਭੇਜ ਦੇ ਤੇਰੇ ਅਰਗੇ ਬਥੇਰੇ ਆਇਆ ਇੱਥੇ ਪਹਿਲਾਂ ਡਰਦੇ ਆ ਯਾਰ ਅਸੀਂ ਚੂਹਾ ਢਾਣ ਜਾਣੀ ਜੀਰੂ ਇਹਨਾ ਪਤਾ ਹੋਵੇ ਬਿੱਲੀ ਬਰੀ ਬਾਸੀ ਹੈ ਕਿ ਨਹੀਂ ਭਾਈ ਸਾਨੂੰ ਪਤਾ ਹੈ ਚਾਹ ਤਾ ਮਾਰਾਂਗੇ ਸਾਡੇ ਤੇ ਪਰ ਸਾਡਾ ਇਹ ਦਾਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦਬ ਨਹੀਂ ਸਕਦੀ ਦਾਅਵੇ ਨਾਲ ਕਹਿੰਦਾ ਕੜ ਲੈ ਕਰਦੇਵਨ ਜੇੜਾ ਪਹਿਲੀ ਵਾਰ ਨਹੀਂ ਹੈ ਇਹ ਇਤਿਹਾਸਾ ਪੰਜਾਬ ਦਾ ਬਹੁਤ ਲੰਮਾ ਪੰਜਾਬ ਧਰਨਿਆ ਦੀ ਧਰਤੀ ਬਣਾ ਰੱਖੀ ਹੈ ਪੰਜਾਬ ਤਾਂ ਪਹਿਲਾ ਵੀ ਸੰਘਰਸ਼ਾਂ ਦੀ ਧਰਤੀ ਹੈ ਪੁੱਛ ਲੈ ਮਾੜਾ ਮੋਟਾ ਕਿਸੇ ਤੋਂ ਸਾਨੂੰ ਪਤਾ ਹੈ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੀ ਨੇ ਸਾਨੂੰ ਪਤਾ ਤੂੰ ਕਿਹਦੀ ਖਾਤਰ ਕੱਢਦਾ ਹੈ ਸਾਨੂੰ ਪਤਾ ਵੀ ਰਾਜਪੁਰੇ ਦਾ ਸਮਾਰਟ ਸ਼ਹਿਰ ਬਣਾ ਰਿਹਾ ਉਹ ਕੀ ਚੀਜ਼ ਹੈ ਸਾਡੇ ਨਾਲ ਮੀਟਿੰਗ ਦੇ ਵਿੱਚ ਤੂੰ ਆਪ ਮੰਨਿਆ ਕਿ ਜਿਹੜੀ ਬੱਟ ਦੇ ਨਾਲ ਲੱਗਦੀ ਜ਼ਮੀਨ ਦਾ 80 ਲੱਖ ਮਿਲ ਰਿਹਾ ਹੈ ਉਹਦੇ ਨਾਲ ਲੱਗਦੀ ਜ਼ਮੀਨ ਦਾ 42 ਲੱਖ ਕਿਵੇਂ ਹੋ ਜੂ ਆ ਤੇਰੀਆਂ ਗੱਲਾਂ ਕਿੱਧਰ ਗਈਆਂ ਸੰਯੁਕਤ ਮੋਰਚੇ ਦੇ ਸੱਦੇ ਤੇ ਐਮਐਲ ਦੇ ਦਰਵਾਜ਼ੇ ਤੇ ਬੈਠੇ ਕਿਸਾਨ ਭਰਾਵੋ ਤੇ ਮੇਰੀਓ ਭੈਣੋ ਅੱਜ ਸਾਰੇ ਪੰਜਾਬ ਦੇ ਐਮਐਲ ਦੇ ਸੰਯੁਕਤ ਮੋਰਚੇ ਵੱਲੋਂ ਤੁਸੀਂ ਰੋਜ਼ ਪ੍ਰਦਰਸ਼ਨ ਕਰ ਰਹੇ ਹੋ ਔਰ ਉਸ ਇਸ ਗੱਲ ਦਾ ਕਿ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ ਮੈਂ ਬਾਕ ਆਊਟ ਕਰਕੇ ਆਇਆ ਜene ਯੋਦੀ ਗੱਲ ਚੋਂ ਹੰਕਾਰ ਦੇਖਦਾ ਸੀ ਹੰਕਾਰ ਬੋਲਦਾ ਸੀ ਕਿ ਜਾਓ ਲਾ ਲਓ ਮੋਰਚੇ ਜਿਹੜੀਆਂ ਮੈਂ ਪਹਿਲਾਂ ਮੰਗਾ ਮੰਨੀਆਂ ਸੀ ਉਹ ਵੀ ਸਾਰੀਆਂ ਕੈਂਸਲ ਨੇ ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ ਤੇ ਸਾਡੀ ਪਹਿਲੀ ਗੱਲਾਂ 'ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਨਸਲ ਕਰਦਾ ਤੇਰੀਆਂ ਮੰਨੀਆਂ ਹੋਈਆਂ ਮੱਗਾਂ 2022 ਤੋਂ ਲੈ ਕੇ 23 24 ਤਿੰਨ ਸਾਲਾਂ ਦੀਆਂ ਦੱਸ ਦੇ ਬਈ ਤਾਂ ਕਿਹੜੀਆਂ ਲਾਗੂ ਕੀਤੀਆਂ ਨੇ ਤੂੰ ਤਾਂ ਪਹਿਲੀ ਕੈਨਸਲ ਕਰੀ ਬੈਠਾ ਹੈ ਤੇ ਤਾਂ ਕਿਹਾ ਸੀ ਕਿ ਹੜਪੀੜ ਤੋਂ ਛੋਡੇ ਝੋਨੇ ਦੀ ਦੁਬਾਰਾ ਲਵਾਈ ਕੱਦੂ ਦੀ ਕਰਵਾਈ ਪਨੀਰੀ ਦੀ ਲਵਾਈ ਬੱਕਰੀ ਦੇ ਮੁਰਗੇ ਦੇ ਪੈਸੇ ਕਰਾਂ ਦੀ ਟਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ ਤੇ ਤਾਂ ਇਹ ਕਿਹਾ ਸੀ ਫਸਲ ਮਰਨ ਤੋਂ ਘੜੇ ਜਿੱਦਣ ਪੈ ਗਏ ਗਰਦੌਰੀਆਂ ਬਾਅਦ ਚ ਹੋਣ ਗਿਆ ਪੇਮੈਂਟ ਮੈਂ ਛੋਡੀ ਪਹਿਲੀ ਕਰ ਦੂੰਗਾ ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ ਤੂੰ ਮੁੱਖ ਮੰਤਰੀ ਐ ਉਹ ਇੰਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਕਿੱਡਾ ਕੁਫਰ ਤੋ ਲੈ ਆਇਆ ਬਾਹਰ ਆ ਕੇ ਕਿ ਮੇਰੇ ਮੁਰਦਾ ਮੰਗ ਪੱਤਰੀ ਕੇਂਦਰ ਦਾ ਧਰਤਾ ਸਾਡੇ ਬਾੜ ਧੁੱਪ ਚ ਚਿੱਟੇ ਹੋਏ ਮਾਨ ਸਾਹਿਬ 45 ਸਾਲ ਲੱਗੇ ਸਾਨੂੰ ਇੱਧਰ ਜਿੱਥੇ ਬੰਦੀਆਂ ਵਾਲਿਆਂ ਨੂੰ ਅਸੀਂ ਇਹਨਾਂ ਵੀ ਨਹੀਂ ਜਾਣਦੇ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਹੁੰਦੇ ਨੇ ਸਾਨੂੰ ਇਹਨਾਂ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਚ ਹੈ ਚਲੋ ਸਾਨੂੰ ਤਾਂ ਸਾਡੇ ਦਾ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ ਤੇਰੀ ਬਿਊਰੋਕ੍ਰੇਸੀ ਬੈਠੀ ਸੀ ਦੋ ਮੰਤਰੀ ਬੈਠੇ ਸੀ ਖੇਤੀ ਵਾਲੇ ਉਹਨਾਂ ਨੇ ਪਹਿਲੀ ਮੰਗ ਚ ਕਿਉਂ ਨਹੀਂ ਟੋਕਿਆ ਵਿਚਾਰੇ ਮੰਗ ਪੱਤਰ ਕੇਂਦਰ ਵਾਲਾ ਤਾਂ ਸਾਡੇ ਮੂਹਰੇ ਕੱਦ ਵਾਸਤੇ ਰੱਖਿਆ ਹੋਇਆ ਹੈ ਚਲ ਉਹ ਵੀ ਅਣਜਾਣ ਹੋਣਗੇ ਮੁੱਖ ਮੰਤਰੀ ਸਾਹਿਬ ਤੁਸੀਂ 2 ਘੰਟੇ ਸਾਡੇ ਨਾਲ ਬਹਿਸ਼ ਕਿਹੜੀ ਗੱਲ ਤੇ ਕਰਦਾ ਰਿਹਾ ਜੇ ਅਸੀਂ ਉੱਲੂ ਆ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਵੀ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਬਹਿਸ਼ ਕਿਹੜੀ ਗੱਲ ਤੇ ਕਰਦੇ ਰਹੇ ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ ਕੀ ਤੈਨੂੰ ਇਸ ਗੱਲ ਦਾ ਭੜੇਖਾ ਹੈ ਕਿ ਮੈਂ ਆਗਵਾ ਨੂੰ ਜੇਲਾਜ ਢੱਕ ਕੇ ਡਾਂਗ ਦੇ ਜੋਰ ਨਾਲ ਆਪਦੇ ਹੰਕਾਰ ਨਾਲ ਆਪਦੀ ਪੁਲਸ ਨਾਲ ਲਹਿਰ ਦੀ ਜਮਾਨ ਬੰਦ ਕਰਨ ਦਾ ਤੈਨੂੰ ਕੋਈ ਭੜੇਕਾ ਹੈ ਪੰਜਾਬ ਨੂੰ ਧਰਿਆਂ ਦੀ ਬਣਾ ਲਿਆ ਇਹ ਕਹਿੰਦੇ ਨੇ 2.5 ਘੰਟੇ ਗੱਲ ਵੀ ਕਰਨੀ ਕਰ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਐ ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿਣਾ ਵੀ ਛੋਡੇ ਨਾਲ ਗੱਲ ਤਾਲਾ ਕਰੂੰਗਾ ਪਹਿਲਾਂ ਮੋਰਚਾ ਕੈਨਸਲ ਕਰਕੇ ਆਓ ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਨਸਲ ਕਰ ਕਰਦੇ ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ ਤੇਰਾ ਤਾਂ ਕੱਲ੍ਹ ਵੀ ਕਾਲ ਅੱਜ ਦੀ ਵੀ ਕਾਲ ਸੀ 9 ਤਰੀਕ ਦੀ ਵੀ ਜਿਹੜੀ ਕੱਲ੍ਹ ਲੰਘੀ ਤੁਸੀਂ ਤਾਂ ਕਹਿੰਦੇ ਸੀ ਵੀ ਆਜੋ ਗੱਲ ਕਰਨ ਨੂੰ ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲੋ ਅਸੀਂ ਇਹ ਨਹੀਂ ਕਿ ਤੀ ਕੈਨਸਲ ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ ਕਿਉਂਕਿ 9 10 ਤਰੀਕ ਦਾ ਪ੍ਰੋਗਰਾਮ ਹੈ 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਤੇ ਸੱਜ ਰਹੇ ਕਹਿੰਦਾ ਤੁਸੀਂ ਐ ਕਹਿੰਦੇ ਹੋ ਵੀ ਸਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਆ ਰਹੀਆ ਮੋਰਚੇ ਤੋਂ ਤੇਰੀ ਕੋਈ ਨਵੀਂ ਗੱਲ ਨਹੀਂ ਹਰ ਸਰਕਾਰ ਜਦੋਂ ਪ੍ਰੋਗਰਾਮ ਨਹੀਂ ਕਾਲ ਕਰਦੇ ਆ ਪਹਿਲਾ ਮੀਟਿੰਗ ਸੱਦ ਲੈਂਦੀ ਐ ਚੱਲਦੇ ਪ੍ਰੋਗਰਾਮ ਚ ਸੱਦ ਲੈਂਦੀ ਐ ਉਹਦੋਂ ਪਹਿਲਾਂ ਵੀ ਸੱਦ ਲੈਂਦੀ ਐ ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ ਨਾ ਸਾਡੇ ਵਾਸਤੇ ਨਵੀਂ ਐ ਤੈ ਪਹਿਲਾਂ ਹੀ ਸੱਦੀ ਆ ਮੀਟਿੰਗ ਉਹ ਚ ਕਿਹੜੀਆਂ ਮੰਗਾ ਤੈ ਲਾ ਮੰਨ ਲੀਆਂ ਤੇ ਕਿਹੜੀਆਂ ਮੰਨਣ ਵਾਸਤੇ ਤਿਆਰ ਐ ਅਸੀਂ ਬਾਅਦ ਚ ਮੀਟਿੰਗ ਲਾਵਾਂਗੇ ਮੀਟਿੰਗ ਫੈਸਲਾ ਕਰਾਂਗੇ ਉਹ ਉੱਥੇ ਕਹਿੰਦਾ ਦੋ ਟੁਕ ਜਵਾਬ ਦਿਓ ਇਸ ਕਰਕੇ ਪਤਾ ਹੈ ਫਿਰ ਸੋਨੂੰ ਇਹ ਅਚੰਭਾ ਲੱਗਦਾ ਹੋਣਾ ਵੀ ਯਾਰ ਮੁੱਖ ਮੰਤਰੀ ਐਂ ਬੋਲ ਗਿਆ ਇਹ ਪ੍ਰਭਾਉ ਇੰਨੀ ਇੱਕ ਗੱਲ ਨਹੀਂ ਹੈ ਵੀ ਮੁੱਖ ਮੰਤਰੀ ਕਿਸਾਨ ਜਥੇਬੰਦੀਆਂ ਨਾਲ ਤੋੜ ਵਿਛੋੜਾ ਕਰਕੇ ਮੀਟਿੰਗ ਤੋਂ ਵਾਕ ਆਊਟ ਕਰਕੇ ਕਿਉਂ ਗਿਆ ਇੱਕ ਵਰਤਾਂਤ ਹੈ ਇਹਦਾ ਇੱਕ ਪਿਸ਼ੋਕੜ ਹੈ ਇਹ ਕਰਲਾ ਨਹੀਂ ਮੁੱਖ ਮੰਤਰੀ ਵੀ ਬੋਲਿਆ ਇੱਕ ਪੱਤਰਕਾਰ ਬੋਲਿਆ ਨਦੀਪ ਬਿੱਟੂ ਬੋਲਿਆ ਇਹ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਸਾਨ ਲਹਿਰ ਦੇ ਖਿਲਾਫ ਇਹ ਸੜਕਾਂ ਤੇ ਬਹਿ ਜਾਂਦੇ ਨੇ ਇਹ ਸੜਕਾਂ ਰੋਕਦੇ ਨੇ ਇਹ ਸਰਕਾਰ ਚਲਾਉਂਦੇ ਨੇ ਕਿਉਂਕਿ ਕਿਸਾਨ ਲਹਿਰ ਆਲ ਇੰਡੀਆ ਦੀ ਕਿਸਾਨ ਲਹਿਰ ਤੇ ਉਹਦੇ ਚੋਂ ਪੰਜਾਬ ਦੀ ਕਿਸਾਨ ਲਹਿਰ ਸਾਰੀਆਂ 86 ਪਾਰਟੀਆਂ ਨੂੰ ਇਸ ਵੇਲੇ ਰੜਕ ਰਹੀ ਹੈ ਰਾਜ ਕਰਨ ਵਾਲੀਆਂ ਪਾਰਟੀਆਂ ਬੀਜੇਪੀ ਸਰਕਾਰ ਨੂੰ ਰੜਕ ਰਹੀ ਹੈ ਨਵਦੀਪ ਦਾ ਬਿਆਨ ਪੜਿਆ ਕਹਿੰਦਾ 2027 ਚ ਸਾਡੀ ਸਰਕਾਰ ਆ ਜਾਣ ਤੇ ਸਾਰਿਆਂ ਨੂੰ ਡਿਪਰੂਗੜ ਭੇਜ ਦਾਂਗੇ ਤੂੰ ਡਿਪਰੂਗੜ ਨਾ ਸਾਨੂੰ ਜਰਮਨੀ ਦੀ ਜੇਲ੍ਹ ਚ ਭੇਜਦੀ ਤੇਰੇ ਅਰਗੇ ਬਥੇਰੇ ਆਇਆ ਇੱਥੇ ਪਹਿਲਾਂ ਡਰਦੇ ਆ ਯਾਰ ਅਸੀਂ ਐ ਜਿਹਨਾਂ ਤੋਂ ਡਰ ਕੇ ਸਾਨੂੰ ਨਹੀਂ ਪਤਾ ਵੀ ਸਰਕਾਰ ਵਾਲਿਆਂ ਸਾਨੂੰ ਨਹੀਂ ਮਾਨ ਸਾਹਿਬ ਤੇਰਾ ਪਤਾ ਵੀ ਤੂੰ ਮੁੱਖ ਮੰਤਰੀ ਐ ਤੇਰੇ ਤੋਂ ਗਏ ਤੇ ਕਹੇ ਤੋਂ ਗ ਜਾਣਗੇ ਆ ਇੱਕ ਬੰਦੇ ਨੂੰ ਫੜਨਾ ਹੈ ਇੱਕ ਸਧਾਰਨ ਵਿਅਕਤੀ ਨੂੰ ਫੜਨਾ ਹੈ ਤੇ 50 ਗੱਡੀਆਂ ਜੇ ਕਾਰਾਂ ਛੋਟੀਆਂ ਦੀ ਗਿਣਤੀ ਹੋਵੇ ਤਾਂ 100 ਦਾ ਕਾਫਲਾ ਫੜ ਲੈ ਕਰਦੇ ਬੰਨ ਜੇਲਾਂ ਚ ਪਹਿਲੀ ਵਾਰ ਨਹੀਂ ਹੈ ਇਹ ਇਤਿਹਾਸ ਹੈ ਪੰਜਾਬ ਦਾ ਬਹੁਤ ਲੰਮਾ ਪੰਜਾਬ ਧਰਨਿਆਂ ਦੀ ਧਰਤੀ ਬਣਾ ਰੱਖੀ ਐ ਪੰਜਾਬ ਤਾਂ ਪਹਿਲਾ ਵੀ ਸੰਘਰਸ਼ਾਂ ਦੀ ਧਰਤੀ ਐ ਪੁੱਛ ਲੈ ਮਾੜਾ ਮੋਟਾ ਕਿਸੇ ਤੋਂ ਇਸ ਕਰਕੇ ਇਹ ਵਰਤਾਂਤ ਨੂੰ ਸਮਝਣ ਦੀ ਲੋੜ ਐ ਜਿਹੜਾ ਪੱਤਰਕਾਰ ਮੈਂ ਉਹ ਦਵਿੰਦਰ ਸ਼ਰਮਾ ਬੋਲ ਕੇ ਗਿਆ ਕਿ ਕਿਸਾਨ ਜਥੇਬੰਦੀਆਂ 100 ਦੇ ਲਗਭਗ ਕਿਸਾਨ ਜਥੇਬੰਦੀਆਂ ਬਣੀਆਂ ਗੈਂਗਸਟਰ ਕਹਿ ਕੇ ਗਿਆ ਸਾਨੂੰ ਉਹ afghan satan ਦੇ taliban ਨੂੰ ਕਹਿ ਕੇ ਗਿਆ taliban ਨੂੰ ਨਹੀਂ ਇਹ ਫਰਤੀਆਂ ਲੈਂਦੇ ਨੇ ਇਹ ਗੱਡੀਆਂ ਲੈਂਦੇ ਨੇ ਚਲ ਇਹ ਨੂੰ ਇੰਨੀ ਗੱਲਾਂ ਸਮਝੋ ਇਹਦਾ ਤੱਤ ਸਮਝੋ ਵੀ ਬੋਲ ਕਿੱਥੋਂ ਰਿਹਾ ਤੁਸੀਂ ਪੁਲਿਸ ਦੀ ਨਹੀਂ ਮੰਨਦੇ ਤੁਸੀਂ ਆਪੇ ਧਰਨੇ ਮਾਰ ਦਿੰਦੇ ਹੋ ਤੁਸੀਂ ਰੋੜਾ ਤਿਆ ਕੇ ਵਹਿ ਜਾਨੇ ਹੋ ਤੁਸੀਂ ਨਾਕੇ ਤੋੜ ਦਿੰਨੇ ਹੋ ਤੁਸੀਂ ਲਫਾ ਚ ਤਾੜੀ ਤੋੜ ਦਿੰਨੇ ਹੋ ਭਾਈ ਜੇ ਤੈਨੂੰ ਇੰਨਾ ਕਾਨੂੰਨ ਦਾ ਫਿਕਰ ਹੈ ਜਿਹੜੀ ਇਹ ਤੇਰੀ ਭਾਸ਼ਾ ਹੈ ਇਹੇ ਭਾਸ਼ਾ ਤੇ ਸਰਕਾਰ ਦੀ ਭਾਸ਼ਾ ਚ ਪਲਕੀ ਫਰਕ ਹੈ ਜੇ ਸੱਚੀਓ ਤੈਨੂੰ ਕਿਸਾਨ ਲਹਿਰ ਨਾਲ ਹੇਜ ਹੁੰਦਾ ਤੂੰ ਦੱਸ ਸਕਦਾ ਸੀ ਵੀ ਯਾਰ ਕਿਸਾਨ ਲਹਿਰ ਚ ਆ ਕਮੀਆਂ ਆ ਸੁਣਿਆ ਜਥੇਬੰਦੀਆਂ ਦੇ ਵਿੱਚ ਪਰਚੋਲ ਕਰੋ ਫੇਰ ਸਮਝਿਆ ਜਾਂਦਾ ਵੀ ਤੇਰਾ ਪੋਜੀਟਿਵ ਭੈਟ ਹੈ ਜਥੇਬੰਦੀਆਂ ਨੂੰ ਮਜ਼ਬੂਤ ਕਰਨ ਵਾਸਤੇ ਤੂੰ ਕਹਿ ਰਿਹਾ ਪਰ ਇਹ ਤਾਂ ਯਾਰ ਤੇਰਾ ਇੱਕ ਸ਼ਬਦ ਵੀ ਪੋਜੀਟਿਵ ਨਹੀਂ ਤੂੰ ਤਾਂ ਰਾਧੀ ਕਰਦਾ ਸਾਰਾ ਕੁਝ ਆਦਾ ਕੂੜ-ਕਬੜ ਹੈ ਆਦਾ ਪੈਸੇ ਇਕੱਠੇ ਕਰਨ ਵਾਲੇ ਨੇ ਆ ਤਾਂ ਲੋਕਾਂ ਤੋਂ ਫੰਡ ਲੈਣ ਵਾਲੇ ਨੇ ਇਹ ਜਿਹੜੇ ਟੋਲ ਮਹਿੰਗੇ ਟੋਲ ਪਲਾਜੇ ਇਹ ਤਾਂ ਉਹਨਾਂ ਤੋਂ ਫਿਰ ਹੀ ਲੱਗ ਜਾਂਦੇ ਨੇ ਤੇਰੇ ਝੱਟ ਕਿਉਂ ਪੀੜ ਹੋਈ ਟੋਲ ਪਲਾਜਾ ਆਪਣਾ ਲੱਗਿਆ ਕਿਉਂ ਹੈ ਸਾਡਾ ਵਿਰੋਧ ਹੈ ਕਿ ਛੜਕਾਂ ਤੇ ਲੰਮਸਾਂ ਟੈਕਸ ਲੈਨੇ ਹੋ ਤੁਸੀਂ ਜਿਹੜੇ ਵਹੀਕਲ ਏਜੰਸੀਆਂ ਤੋਂ ਨਿਕਲਦੇ ਨੇ ਪਹਿਲਾਂ ਟੈਕਸ ਭਰਾ ਲੈਨੇ ਹੋ ਆਧੂਰਾ ਟੈਕਸ ਕਿਵੇਂ ਟੂਲ ਪਲਾਜੇ ਨਹੀਂ ਹੋਣੇ ਚਾਹੀਦੇ ਜੇ ਬਾਈ ਤੈਨੂੰ ਚੰਗੇ ਲੱਗਦੇ ਨੇ ਤੂੰ ਦੇ ਦਿਆ ਕਰ ਫੀਸ ਤੈਨੂੰ ਇਹ ਕਿ ਆ ਗਰੀਬ ਕਿਸਾਨ ਜਿਨ੍ਹਾਂ ਦੀ ਕੋਈ ਬੁਖਤ ਨਹੀਂ ਜਿਨ੍ਹਾਂ ਨੂੰ ਕਿਤੇ ਕੋਈ ਨਹੀਂ ਪੁੱਛਦਾ ਜਿਹੜੇ ਕਚੈਰੀਆਂ 'ਚ ਧੱਕੇ ਖਾਂਦੇ ਨੇ ਜਿਨ੍ਹਾਂ ਨੂੰ ਬੈਂਕ ਵਾਲੇ ਪੈਸਿਆਂ ਦੇ ਬਦਲੇ ਜੇਲਾ 'ਚ ਡੱਕ ਦਿੰਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਬਾਰੀ ਨਾਲ ਬੰਨ੍ਹ ਦਦੇ ਸੀ ਜਿਨ੍ਹਾਂ ਨੂੰ ਬੈਂਕ ਵਾਲੇ ਫੜ ਕੇ ਗੱਡੀ ਚ ਪਟਾ ਕੇ ਉਹਦੀਆਂ ਰਿਸ਼ਤੇਦਾਰੀਆਂ ਚ ਲੈ ਜਾ ਕੇ ਜਲੀਲ ਕਰਦੇ ਸੀ ਇਹਨਾਂ ਦੀ ਤਾਕਤ ਤੈਨੂੰ ਰੜਕਦੀ ਕਿਉਂ ਹੈ ਜੇ ਇਹਨਾਂ ਦੀ ਪੁਗਤ ਹੋ ਗਈ ਟੋਲ ਪਲਾਜ ਵਾਲੇ ਨੇ ਇਹਨਾਂ ਨੂੰ ਪੁੱਛਿਆ ਬਿਨਾ ਪੈਸੇ ਰਜਿਸਟਰੀ ਕਰਾ ਲਈ ਕਿਸੇ ਤੋਂ ਰਿਸ਼ਮਤ ਬਣਾਤੀ ਕਿਸੇ ਦਾ ਬਿਨਾ ਪੈਸੇ ਤੋਂ ਟ੍ਰਾਂਸਫਰ ਮਿਟ ਕਰਾਤਾ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਣ ਦਿੱਤੀ ਇਹ ਦਵਿੰਦਰ ਸਿੰਘ ਤੈਨੂੰ ਵਈ ਕਾਹਤੋਂ ਤਕਲੀਫ ਹੋ ਗਈ ਇਹ ਪੀੜ ਸਰਕਾਰ ਨੂੰ ਤਾਂ ਹੋਵੇ ਇਹ ਕੁਰਸੀ ਵਾਲਿਆਂ ਨੂੰ ਤੂੰ ਹੋਵੇ ਇੱਕ ਪੱਤਰਕਾਰ ਜਿਹਦਾ ਐ ਨਕਸ਼ਾ ਬੜਾ ਹੋਵੇ ਵੀ ਇਹ ਇੱਕ ਕਿਸਾਨ ਪੱਖੀ ਐ ਤੂੰ ਨਾ ਕਰ ਸਾਡੇ ਪੱਖ ਦੀ ਕੋਈ ਗੱਲ ਕਿਉਂਕਿ ਤੂੰ ਪੱਤਰਕਾਰ ਹੈ ਤੇਰੀ ਡਿਊਟੀ ਹੈ ਸਾਡੇ 'ਚ ਜੋ ਗਲਤ ਹੋ ਰਿਹਾ ਹੈ ਤੂੰ ਕਹਿ ਸਕਦਾ ਤੈਨੂੰ ਇਖਤਿਆਰ ਹੈ ਜੇ ਤੇਰੇ ਦਿੱਲੀ ਵਾਲਾ ਮੋਰਚਾ ਫਿੱਟਾ ਗਿਆ ਇੱਕ ਸਾਲ ਛੜਕਾਂ 'ਤੇ ਬੈਠਿਆ ਸੀ ਉੱਥੇ ਭਾਈ ਉਹਦੀ ਤੂੰ ਵਾਅਦਾ ਕਰਦਾ ਉਹਦੀ ਚਰਚਾ ਕਰਦਾ ਤੂੰ ਵੀ ਬਹੁਤ ਵਧੀਆ ਸੀ ਇੱਕ ਸਾਲ ਅਸੀਂ ਉੱਥੇ ਛੜਕਾਂ 'ਤੇ ਬੈਠੇ ਆ ਐ ਸੜਕ ਤੇ ਉਹ ਸੜਕ ਦਾ ਕੋਈ ਫਰਕ ਹੈ ਇੱਕ ਦੇਸ਼ ਦੀ ਰਾਜਧਾਨੀ ਨੂੰ ਪੰਜ ਪਾਸਿਓਂ ਘੇਰ ਕੇ ਰੱਖਣਾ ਸਾਲ ਪਰ ਬੈਠਣਾ ਤੇ ਮੋਦੀ ਹਕੂਮਤ ਨੂੰ ਚੱਕਾ ਕੇ ਓੜਾ ਤੇਰੀ ਸੀਟੀ ਭਾਈ ਉਧਰਲੇ ਪਾਸੇ ਰੜੀ ਦੀਂਦੀ ਐ ਤੂੰ ਨਾ ਮੰਨ ਸਾਨੂੰ ਤਾਂ ਐ ਲੱਗਦਾ ਕਿਉਂਕਿ ਜਿਹੜੇ ਵਰਤਾਂਤ 'ਚੋਂ ਤੁਸੀਂ ਬੋਲ ਰਹੇ ਹੋ ਇਹ ਵਰਤਾਂਤ ਤੇਰਾ ਬੋਲਣਾ ਭਗਵਾਨ ਤਮਾਨ ਦਾ ਝੂਠ ਕਰਨਾ ਮੈਂ ਸਲੰਸਰ ਮੂਰੇ ਬੈਠਾ ਰਿਹਾ ਤੇ ਬਿੱਟੂ ਦਾ ਇਹ ਕਹਿਣਾ ਕਿ ਡਿਪਰੂਗਟ ਜੇਲ੍ਹ ਦੇ ਵਿੱਚ ਬੰਦ ਕਰੂੰਗਾ ਸੁਪਨੇ ਲੈਣੋ ਕੋਈ ਰੋਕ ਨਹੀਂ ਸਕਦਾ ਬਾਈ ਸੁਨੋ ਲਾਓ ਸੁਪਨੇ ਕਰ ਦਿਓ ਬੰਦ ਪਤਾ ਹੈ ਸਾਨੂੰ ਚੂਹਾ ਡਾਣ ਜਾਣੀ ਜੀਰੂ ਇਹਨਾ ਪਤਾ ਹੋਵੇ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ ਬਾਈ ਸਾਨੂੰ ਪਤਾ ਹੈ ਚਾਪਟਾ ਮਾਰੋਗੇ ਸਾਡੇ ਤੇ ਪਰ ਸਾਡਾ ਇਹ ਦਾਵਾ ਹੈ ਕਿ ਦੁਨੀਆ ਦੀ ਕੋਈ ਤਾਕਤ ਇਸ ਲਹਿਰ ਨੂੰ ਦਬ ਨਹੀਂ ਸਕਦੀ ਦਾਵੇ ਨਾਲ ਕਹਿੰਦੇ ਕਹਿੰਦੇ ਇਹ ਵਿਕਾਸ ਰੋਕੀ ਜਾਂਦੇ ਨੇ ਇਹ ਵਿਕਾਸ ਨਹੀਂ ਹੋਣ ਦਿੱਤੇ ਓਏ ਅਸੀਂ ਤਾਂ ਵਿਕਾਸ ਵਾਸਤੇ ਤਰਲੇ ਕਰਦੇ ਆਂ ਵਿਕਾਸ ਹੋਵੇ ਕਿਦਾ ਆਕ ਕਿਰਤ ਕਰਨ ਵਾਲਿਆਂ ਦਾ ਵਿਕਾਸ ਹੋਵੇ ਕਿਤਨਾ ਡਾਂ ਦਾ ਵਿਕਾਸ ਹੋਵੇ ਸ਼ਰਮਾਇਦਾਰਾਂ ਦਾ ਵਿਕਾਸ ਹੋਵੇ ਕਿ ਮਜ਼ਦੂਰਾਂ ਦਾ ਵਿਕਾਸ ਹੋਵੇ ਸਵਾਲ ਤਾਂ ਸਿਰਫ ਇੱਥੇ ਹੈ ਬਈ ਤੂੰ ਜਾ ਕੇ ਉਹ ਸੀੜੀ 'ਚ ਚੜ ਗਿਆ ਤੇਰੀਆਂ ਵੀਡੀਓ ਪੜ ਲਓ ਆਪ ਜਹਾਜ਼ਾਂ ਤੇ ਆਉਂਦੇ ਨੇ ਹੈਲੀਕਾਪਟਰਾਂ ਤੇ ਆਉਂਦੇ ਨੇ 2 200 ਗੱਡੀਆਂ ਦਾ ਕਾਫਲਾ ਹੁੰਦਾ 2 2 2 2 ਮਗਰ ਬੱਜੀ ਜਾਂਦੀ ਹੈ ਬ੍ਰਿਡਿਓ ਬੋਲੀ ਜਾਂਦੇ ਉਹਨਾਂ ਨਾਲ ਅੱਡ ਕੀ ਕਰਦਾ ਤੂੰ ਅੱਡ ਵਾਂ ਸਾਹ ਕਰਤਾ ਅੱਜ ਤੱਕ ਕੋਈ ਗੱਲਬਾਤ ਦੇ ਵਿੱਚ ਐਡੀ ਬੇਇੱਜ਼ਤੀ ਕਰਕੇ ਕਿਸਾਨਾਂ ਦੀ ਹਾਲ ਦੇ ਵਿੱਚੋਂ ਭੱਜਿਆ ਉਹ ਤਾਂ ਵੱਖਰਾ ਕੰਮ ਠੀਕ ਹੈ ਪ੍ਰਭੂ ਵੋਟਾਂ ਤੁਸੀਂ ਨਹੀਂ ਪਾਈਆਂ ਆਪਾਂ ਨਹੀਂ ਵੋਟਾਂ ਪਾਈਆਂ ਕਿਉਂਕਿ ਤੁਸੀਂ ਬਦਲ ਚਾਹੁੰਦੇ ਸੀ ਬਦਲਣਾ ਜ਼ਰੂਰੀ ਸੀ ਬਦਲ ਦੇਖ ਲਿਆ ਹੋਰ ਬਦਲ ਕਰੋ ਹੋਰ ਬਦਲ ਕਰੋ ਹੋਰ ਦੇਖੋ ਘੱਟੋ ਘੱਟ ਤੁਹਾਨੂੰ ਇੰਨੀ ਪਛਾਣਤਾ ਹੋ ਗਈ ਕਿ ਸਾਡੇ ਚੁਣੇ ਹੋਏ ਹਾਕਮ ਸਾਡੇ ਚੁਣੇ ਹੋਏ ਨੁਮਾਇंदे ਸਾਡੇ ਕਦੇ ਨਹੀਂ ਹੁੰਦੇ ਸੋਡੀ ਰੱਬ ਦੀ ਤਾਕਤ ਆਪਦੇ ਵਾਸਤੇ ਜਦੋਂ ਵਰਤੋਂਗੇ ਸਿਰ ਜੋੜੋਂਗੇ ਇਕੱਠੇ ਬਈ ਮੈਂ ਕੋਈ ਟਾਈਮ ਬਦਲੋਂ ਨਾ ਮੈਂ ਜਦੋਂ ਤੁਸੀਂ ਸਿਰ ਜੋੜੋਂਗੇ ਅੱਗੇ ਵਧੋਂਗੇ ਇਸੇ ਤਾਕਤ ਨੇ ਬਈ ਤੁਹਾਡਾ ਭਲਾ ਕਰਨਾ ਆ ਜਿਹੜੀ ਵਿਕਾਸ ਦੀ ਮੈਂ ਜ਼ਿਕਰ ਕਰਦਾ ਸੀ ਮਾਨ ਸਾਹਿਬ ਕਹਿੰਦਾ ਗੈਸ ਨਲ ਪਾਈਪ ਨਹੀਂ ਨਿਕਲਣ ਦੇ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਨਿਕਲਣ ਦੇ 15 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿ ਕਿਵੇਂ ਇਹ ਨਿਕਲਣ ਦੇ ਹੁਣ ਜੇ ਕਿਸੇ ਵੀ ਜਗ੍ਹਾ ਤੇ ਜਿੰਨੇ ਪੰਜਾਬ ਚ ਰੌਲੇ ਪਏ ਆ ਦੱਸ ਦੇ ਵੀ ਕੋਈ ਇੱਕ ਜਥੇਬੰਦੀ ਜਿਹੜੀ ਐ ਕਹਿੰਦੀ ਹੋਵੇ ਵੀ ਅਸੀਂ ਗੈਸ ਲਾਈਨ ਪਾਈਪ ਨਿਕਲ ਨਹੀਂ ਦਿੰਦੇ ਜਾਂ ਭਾਰਤ ਮਾਲਾ ਪ੍ਰੋਜੈਕਟ ਦੀ ਸੜਕ ਨਿਕਲ ਨਹੀਂ ਦਿੰਦੇ ਉਹ ਸਾਡਾ ਹੱਕ ਹੈ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦੀ ਸੜਕ ਨੂੰ ਨਿਕਲ ਨਹੀਂ ਦਿੰਦੇ ਇਹਦਾ ਜੇ ਕਿਸਾਨ ਛੱਡੀ ਮੱਠੇ ਨੇ ਅਜੇ ਤਾਂ ਐਂ ਕਹਿੰਦੇ ਨੇ ਕਿ ਸਾਨੂੰ ਪੈਸੇ ਪੂਰੇ ਦਿਓ ਤੇਰੀ ਸਰਕਾਰ ਚਲਾਉਂਦੇ ਹੋ ਤੁਸੀਂ ਤੁਹਾਡੀ ਅਫਸਰशाही ਹੈ ਜੇ ਕਿਸੇ ਨੂੰ ਐ ਨਹੀਂ ਪਤਾ ਕਿ ਆਹ ਭਾਰਤ ਮਾਲਾ ਦੀ ਸੜਕ ਦੇ ਵਿਚਾਲਲਾ ਕੀ ਲੈ ਜੜਾ ਇਹ ਵਾਰਡ ਦੇ ਵਿੱਚ ਹੀ ਨਹੀਂ ਹੈ ਉੱਥੇ ਸਰੋਂ ਬੀਜੀ ਹੈ ਉੱਥੇ ਕਣਕ ਬੀਜੀ ਹੈ ਕਿਸਾਨ ਬਿਰਬਰ ਕਰਦਾ ਹੈ ਕਿ ਮੈਨੂੰ ਪੈਸੇ ਦਿਓ ਜੀ ਮੇਰੇ ਪੈਸੇ ਨਹੀਂ ਮਿਲੇ ਦਫ਼ਤਰ ਤੋਂ ਤਾਕੇ ਬਾਹਰ ਕੱਢੀ ਜਾਂਦਾ ਤੇਰੇ ਪੈਸੇ ਕਿੱਥੇ ਤੇਰੀ ਤਾਂ ਜ਼ਮੀਨ ਵੀ ਨਹੀਂ ਆਈ ਜੇ ਕਿਸਾਨ ਜਥੇਬੰਦੀ ਨਾ ਹੁੰਦੀ ਤਾਂ ਸੱਚ ਮੋਚੋ ਕਿਸਾਨ ਦੀ ਜ਼ਮੀਨ ਹੁੰਦੇ ਹੋਏ ਵੀ ਨਹੀਂ ਸੀ ਆਈ ਆਨੇਰਗਰਦੀ ਕੌਣ ਚੱਲੂ ਭਾਈ ਆਨੇਰਗਰਦੀ ਕੌਣ ਚੱਲੂ ਤੇ ਇੱਥੇ 42 ਲੱਖ ਹੈ ਤੇ ਇੱਧਰ 72 ਲੱਖ ਹੈ ਕਹਾ 85 ਲੱਖ ਹੈ ਅਗਰ ਨਾ ਤਾਂ ਤੂੰ ਆਪ ਮੰਨੇ ਸਾਡੇ ਨਾਲ ਮੀਟਿੰਗ ਦੇ ਵਿੱਚ ਤੂੰ ਆਪ ਮੰਨੇ ਕਿ ਜਿਹੜੀ ਬੱਟ ਦੇ ਨਾਲ ਲੱਗਦੀ ਜ਼ਮੀਨ ਦਾ 80 ਲੱਖ ਮਿਲ ਰਿਹਾ ਉਹਦੇ ਨਾਲ ਲੱਗਦੀ ਜ਼ਮੀਨ ਦਾ 42 ਲੱਖ ਕਿਵੇਂ ਹੋ ਜੂ ਆ ਤੇਰੀਆਂ ਗੱਲਾਂ ਕਿੱਧਰ ਗਈਆਂ ਰੋਕਦੇ ਨਹੀਂ ਹਾਂ ਸਾਨੂੰ ਪਤਾ ਹੈ ਵਿਕਾਸ ਨਹੀਂ ਸਾਨੂੰ ਪਤਾ ਸਾਡਾ ਅਜਾੜਾ ਕਰਨਾ ਰਹੇ ਹੋ ਸਾਨੂੰ ਪਤਾ ਹੈ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੀ ਨੇ ਸਾਨੂੰ ਪਤਾ ਤੂੰ ਕਿਹਦੀ ਖਾਤਰ ਕੱਢਦਾ ਇਹ ਸਾਨੂੰ ਪਤਾ ਵੀ ਰਾਜਪੁਰੇ ਦਾ ਸਮਾਰਟ ਸ਼ਹਿਰ ਬਣਾ ਰਿਹਾ ਹੋ ਕੀ ਚੀਜ਼ ਹੈ ਵਿਰੋਧ ਕਰਦੇ ਹਾਂ ਸੀ ਤੂੰ ਫਿਰ ਵੀ ਉਹਨਾਂ ਦੇ ਪੱਖ 'ਚ ਖੜਕੇ ਕਰਾਂਗੇ ਅਸੀਂ ਵਿਰੋਧ ਐਮਾਜੋਨਦਾਰੀ ਕਰਾਂਗੇ ਜਿਹਦੇ ਤੂੰ ਗੀਤ ਗਾਉਣਾ ਪਰ ਚੂੜ ਖੇਤਰ ਨੂੰ ਵੀ ਬਚਾਵਾਂਗੇ ਸੱਸ ਨੂੰ ਦੇ ਰੋਲੇ 'ਚ ਵੀ ਏਜੰਟਾਂ ਦੇ ਰੋਲੇ 'ਚ ਵੀ ਇਹੀ ਤਰ੍ਹਾਂ ਇਹ ਫਿਰਦੇ ਨੇ ਕੰਬਾਲ ਹੈ ਸੱਸਾਂ ਸਾਡੀਆਂ ਨੂੰਹਾਂ ਸਾਡੀਆਂ ਜੇ ਕੋਈ ਪਰਿਵਾਰਕ ਝਗੜਾ ਹੋ ਗਿਆ ਜਿਹੜੇ ਸਾਡੇ ਆ ਅੱਗੂ ਬੈਠੇ ਨੇ ਇਨਵੇਡ ਨਹੀਂ ਜਾਣਗੇ ਜੀ ਤੇਰਾ ਕੋਈ ਕਾਨੂੰਨ ਬਣਿਆ ਹੋਇਆ ਕਿ ਕਿਸੇ ਨੂੰ ਟੀਰੂ ਜਦੋਂ ਕਿਸੇ ਨੇ ਛੜਤਾ ਉਹਦੀ ਕੋਤੇ ਫਰਿਆਦ ਕੋਈ ਸੁਣਨ ਵਾਲਾ ਕੋਈ ਏਦਾਰਾ ਹੈਗਾ ਇੱਥੇ ਅੱਜ ਤੱਕ ਜਿਨੇ ਨਵੇੜਾ ਕੀਤਾ ਹੋਵੇ 20 ਸਾਲ ਹੋ ਗਏ ਕੁੜੀਆਂ ਨੂੰ ਬੱਚੇ ਲੈ ਕੇ ਪੇਕੇ ਬੈਠੀਆਂ ਨੇ ਦੱਸ ਦੇ ਕੋਈ ਕਾਨੂੰਨ ਤੇਰਾ ਬਣਿਆ ਹੋਇਆ ਕੁੜੀਆਂ ਜਲਦੀਆਂ ਨੇ ਉਹ ਦੋਮੀ ਬਗਾਨੀਆਂ ਸੌਰੇ ਜਾਂਦੀਆਂ ਨੇ ਉਥੇ ਵੀ ਬਗਾਨੀਆਂ ਦੱਸ ਦੇ ਤੇਰੇ ਕਾਨੂੰਨ ਚ ਕਿੱਥੇ ਆ ਖਾਂ ਇਹਦਾ ਵਾਸਤੇ ਬਈ ਤੇਰੇ ਕੋਲੇ ਕਾਨੂੰਨ ਨਹੀਂ ਜੇ ਆ ਸਮਾਜਿਕ ਲੋਕ ਦੇ ਜਥੇਬੰਦੀਆਂ ਜੁੜੇ ਹੋਏ ਨੇ ਜੇ ਕਿਸੇ ਘਰ ਦਾ ਨਮਟਿਆਰਾ ਕਰਨ ਦੀ ਖਾਤਰ ਇਹ ਵਿੱਚ ਦਾਖਲੰਦਗੀ ਕਰਕੇ ਉਹਨਾਂ ਨੂੰ ਸੈੱਟ ਕਰ ਦਿੰਦੇ ਨੇ ਤਾਂ ਮਾੜਾ ਤੇਰਾ ਢਿੱਡ ਕਿਉਂ ਦੁਖਦਾ ਬਈ ਤੇਰੇ ਢਿੱਡਾਂ ਤੋਂ ਪੀੜ ਹੋਈ ਏਜੰਟ ਨੇ ਲੱਖਾਂ ਲੋਕਾਂ ਦੇ ਬੱਚੇ ਜਿਹੜੇ ਬੇਰੁਜ਼ਗਾਰ ਨੇ ਉਤਰੇ ਫਿਰਦੇ ਨੇ ਜਿਨ੍ਹਾਂ ਨੂੰ ਤੂੰ ਰੁਜ਼ਗਾਰ ਨਹੀਂ ਦਿੰਦਾ ਉਹ ਏਜੰਟਾਂ ਕੋਲ ਜਾਣਗੇ ਕਿਹੜੇ ਖੂਚ ਡਿੱਗਣ ਉਹ ਦੱਸਤਾ ਦੇ ਕਿੰਨੇ ਦਾ ਬੇਰਜ਼ਗਾਰੀ ਪੱਤਾ ਲਾਇਆ ਹੋਇਆ ਤੇਰਾ ਇਸ ਕਰਕੇ ਮਾਨ ਸਾਹਿਬ ਤੂੰ ਮੂੰਹ ਬੰਦ ਰੱਖਿਆ ਕਰ ਵਧੀਆ ਰਹਿੰਦਾ ਚੁੱਪ ਦੇ ਵਿੱਚ ਬਹੁਤ ਕੁਝ ਹੁੰਦਾ ਹੈ ਜਿੰਨਾ ਬੋਲਦੇ ਹੋ ਇਹਨਾਂ ਤੁਸੀਂ ਕਰ ਨਹੀਂ ਰਹੇ ਸੋਤੋ ਕੀਤਾ ਨਹੀਂ ਜਾਣਾ ਤੇ ਆ ਲੋਕ ਜਿਨ੍ਹਾਂ ਦੇ ਸਿਰ ਤੇ ਤੇਰੇ ਤਾਜ ਧਰਿਆ ਜਿਨ੍ਹਾਂ ਨੇ ਤੇਰੇ ਸਿਰ ਤੇ ਤਾਜ ਧਰਿਆ ਇਹ ਦਾਤੇ ਵੀ ਨੇ ਤੇ ਦੇਣ ਵੀ ਜਾਣਦੇ ਨੇ ਤੇ ਖੋਣ ਵੀ ਜਾਣਦੇ ਭੜੇਖਾ ਨਾ ਖਾ ਜੀ ਕਿਤੇ ਇਸ ਕਰਕੇ ਸਾਥੀਓ ਆਸਾਂ ਛੱਡ ਦਿਓ ਸਰਕਾਰਾਂ ਤੋਂ ਲੜਾਈ ਵਾਸਤੇ ਤਿਆਰ ਹੋ ਸੰਘਰਸ਼ ਵਾਸਤੇ ਤਿਆਰ ਹੋ ਠਰਮੇ ਨਾਲ ਦਮ ਰੱਖ ਕੇ ਲੰਮਾਤਾ ਦਿੱਤੇ ਕਸ ਤੇਜ ਸੰਘਰਸ਼ ਕਰਨ ਦੀ ਤਿਆਰੀ ਕਰੋ ਕਿਉਂਕਿ ਪੱਛਮ ਤੋਂ ਚੜੀ ਹੋਈ ਨੇਰੀ ਪੰਜਾਬ ਦੀ ਉਪਜਾਊ ਧਰਤੀ ਨੂੰ ਹੜੱਪਣ ਵਾਸਤੇ ਤਿਆਰ ਬੈਠੀ ਹੈ ਉਹਦੇ ਪਿੱਛੇ ਜਿੰਨੇ ਸਾਡੇ ਹਾਕਮ ਨੇ ਸਾਰੇ ਉਹਦੇ ਪਿੱਛੇ ਲੱਗ ਪਿਛੇ ਲੱਗ ਨੇ ਦੁਨੀਆ ਦਾ ਸਭ ਤੋਂ ਵੱਡਾ ਲਟੇਰਾ ਦੇਸ਼ ਜਿਹਦਾ ਰਾਸ਼ਟਰਪਤੀ ਟਰੰਪ ਹੈ ਉਹਦੇ ਰੋਜ਼ ਬਿਆਨ ਪੜ੍ਹਦੇ ਹੋ ਤੁਸੀਂ ਲੜਾਈ ਵੱਡੀ ਐ ਦੁਨੀਆਂ ਦੇ ਵਿੱਚ ਆਰਥਿਕ ਅਸਥਿਰਤਾ ਹੈ ਬੇਚੈਨੀ ਫੈਲੀ ਹੋਈ ਹੈ ਨਿਰਾਸ਼ਾ ਫੈਲੀ ਹੋਈ ਹੈ ਦੁਨੀਆਂ ਦੇ ਵਿੱਚ ਲੜਨ ਵਾਲੇ ਹਿੱਸੇ ਬਹੁਤ ਨੇ ਤੇ ਭਗਵੰਤ ਮਾਨ ਸਾਹਿਬ ਜਦੋਂ ਲੋਕ ਉੱਠ ਖੜਦੇ ਨੇ ਭਾਈ ਤੁਸੀਂ ਲੱਭਦੇ ਵੀ ਨਹੀਂ ਤੁਹਾਨੂੰ ਆਪਣੇ ਦੇਸ਼ ਦੇ ਵਿੱਚ ਵੀ ਕਿਤੇ ਜਗ੍ਹਾ ਨਹੀਂ ਮਿਲਦੀ ਜੇ ਪੁੱਛਣਾ ਹੋਵੇ ਤਾਂ ਬੰਗਲਾਦੇਸ਼ ਵਾਲਿਆਂ ਨੂੰ ਪੁੱਛ ਲੈ শ্রীলੰਕਾ ਵਾਲਿਆਂ ਨੂੰ ਪੁੱਛ ਲੈ ਹੋਰ ਕਿੰਨੇ ਮੁਲਕ ਨੇ ਇਹਨਾਂ ਨਾਲ ਟੱਕਰ ਲੈ ਕੇ ਨਹੀਂ ਕੋਈ ਬਚਿਆ ਆ ਤਾਕਤ ਸਾਨੂੰ ਇੱਕ ਨੂੰ ਬੰਦ ਕਰ ਦੇਗਾ ਦੋ ਨੂੰ ਬੰਦ ਕਰ ਦੇਗਾ ਚਾਰ ਨੂੰ ਬੰਦ ਕਰ ਦੇਗਾ ਦਰਜਨਾ ਨੂੰ ਬੰਦ ਕਰ ਦੇਗਾ ਕਾਲੇ ਪਾਣੀ ਭੇਜ ਦੇਣਾ ਡਿਪਰੂਗਲ ਦੇ ਭੇਜ ਦੇਣਾ ਲਹਿਰਾ ਨਹੀਂ ਕਦੇ ਦਰਦੀਆਂ ਹੁੰਦੀਆਂ ਇਸ ਕਰਕੇ ਖਬਰਦਾਰ ਰਹਿ ਆਪਦੀ ਕੀਤੀ ਨੂੰ ਮੁੜ ਕੇ ਵਿਚਾਰ ਤੇ ਕਿਸਾਨਾਂ ਤੋਂ ਬਿਨਾਂ ਕੋਈ ਵੀ ਸਰਕਾਰ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਚੱਲਦੀ ਨਹੀਂ ਹੁੰਦੀ ਧੰਨਵਾਦ